ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ eSIM ਬਾਰੇ। eSIM ਕੀ ਆ ਤੇ ਇਹ ਕਿਵੇਂ ਕੰਮ ਕਰਦਾ ਤੇ eSIM ਦੇ ਕੀ ਕੀ ਫਾਇਦੇ ਆ, ਤੇ ਦੂਜੀ ਗੱਲ ਇਹਦੇ ਕੀ ਕੀ ਨੁਕਸਾਨ ਨੇ। ਥੋੜ੍ਹੇ ਬਹੁਤੇ ਨੁਕਸਾਨ ਤਾਂ ਹਰ ਇੱਕ ਚੀਜ਼ ਦੇ ਹੁੰਦੇ ਆ, ਤੇ ਐਂਡ 'ਤੇ Conclusion, ਕਿਹਨੂੰ ਇਹ ਖਰੀਦਣਾ ਚਾਹੀਦਾ ਤੇ ਕਿਹਦੇ ਵਾਸਤੇ ਅਸਲ ਦੇ ਵਿੱਚ ਹੈਗਾ। ਚਲੋ ਆਜੋ ਵੀਡੀਓ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਜਿਵੇਂ ਜਿਹੜਾ Physical SIM ਆ, ਇਹ ਦੇਖੋ, ਇਹ Physical SIM ਆ ਤੇ ਇਹ ਸਿਮ ਟਰੇ ਆ। ਇਹ ਇੱਕ ਫੋਨ ਦਾ ਇੱਕ ਫਿਜ਼ੀਕਲ ਪਾਰਟ ਆ ਤੇ ਜਿਹੜਾ ਇਹ Physical SIM ਆ, ਇਹ ਵੀ ਇੱਕ ਫਿਜ਼ੀਕਲ ਪਾਰਟ ਆ। ਪਰ eSIM ਕੋਈ ਬਾਹਰੋਂ ਫੋਨ ਦੇ ਵਿੱਚ ਆਪਾਂ ਚੀਜ਼ ਨਹੀਂ ਪਾਉਂਦੇ। ਇਹ ਤੁਹਾਡਾ ਜਿਹੜਾ ਵੀ ਕੰਪੈਟੀਬਲ ਫੋਨ ਆ, ਉਹਦੇ 'ਚ ਪਹਿਲਾਂ ਤੋਂ ਹੀ ਇੱਕ ਛੋਟੀ ਜਿਹੀ ਚਿੱਪ ਇੰਸਟਾਲਡ ਹੁੰਦੀ ਆ, ਉਹ eSIM ਹੀ ਹੁੰਦਾ ਗਾ, ਜਿਹਨੂੰ ਕਿ ਆਪਾਂ eUICC ਕਹਿੰਦੇ ਆ। ਇਹ ਪਹਿਲਾਂ ਤੋਂ ਇੰਸਟਾਲ ਹੁੰਦਾ, ਪਰ ਐਕਟੀਵੇਟ ਕਦੋਂ ਹੁੰਦਾ? ਜਦੋਂ ਤੁਸੀਂ ਆਪਣੇ ਨੈਟਵਰਕ ਨਾਲ ਗੱਲ ਕਰਕੇ, ਉਹਨਾਂ ਤੋਂ ਮਨਜ਼ੂਰੀ ਲੈ ਕੇ, QR code ਦੀ ਮਦਦ ਨਾਲ ਜਾਂ ਕਿਸੇ ਹੋਰ ਲਿੰਕ ਦੀ ਮਦਦ ਨਾਲ ਆਪਾਂ ਉਸ ਨੂੰ ਇੰਸਟਾਲ ਕਰਦੇ ਹਾਂ, ਤੇ ਫਿਰ ਉਹ ਜਿਹੜਾ eSIM ਆ ਉਹ ਨੈਟਵਰਕ ਲੈ ਲੈਂਦਾ ਤੇ ਚੱਲ ਪੈਂਦਾ। ਇਹ ਜਿਹੜਾ Physical SIM ਆ, ਉਹਨੂੰ ਬਦਲਣ ਵਾਸਤੇ ਟਰੇ ਦੀ ਲੋੜ ਪੈਂਦੀ ਹੈ। ਟਰੇ ਨੂੰ ਤੁਸੀਂ ਬਾਹਰ ਕੱਢਦੇ ਹੋ ਤੇ ਇਹ Physical SIM ਉੱਥੇ ਪਾ ਦਿੰਦੇ ਹੋ ਤੇ ਉਹ ਨੈਟਵਰਕ ਆ ਜਾਂਦਾ, ਤੁਹਾਨੂੰ ਹੋਰ ਕੁਝ ਨਹੀਂ ਕਰਨਾ ਪੈਂਦਾ। ਪਰ ਇਹ ਜਿਹੜਾ ਨੈਟਵਰਕ ਬਦਲਣਾ ਜਾਂ ਇੱਕ ਤਕਨੀਕ ਆ ਜਿਹਨੂੰ ਕਹਿੰਦੇ RSP। RSP ਦਾ ਫੁੱਲ ਫਾਰਮ ਹੁੰਦਾ ਰਿਮੋਟ ਸਿਮ ਪ੍ਰੋਵੀਜ਼ਨਿੰਗ। ਉਹ ਕੰਪਨੀ ਰਿਮੋਟਲੀ ਤੁਹਾਡੇ ਜਿਹੜਾ ਨੈਟਵਰਕ ਆ ਜਾਂ ਤੁਹਾਡਾ ਸੌਰੀ ਸਮਾਰਟਫੋਨ ਆ, ਉਹਦੇ 'ਚ ਉਹਨੂੰ ਇੰਸਟਾਲ ਕਰਦੀ ਆ। ਇਹਦੇ ਵਾਸਤੇ ਮੋਸਟ ਆਫ the time ਤੁਹਾਨੂੰ ਕਿਸੇ ਦੁਕਾਨਾਂ ਨਹੀਂ ਲੱਭਣੀਆਂ ਪੈਂਦੀਆਂ। ਇਹ ਜ਼ਿਆਦਾਤਰ ਕੰਪਨੀਆਂ ਜ਼ਿਆਦਾ ਮੁਲਕਾਂ ਦੇ ਵਿੱਚ ਉਹ ਤੁਹਾਡਾ ਈਮੇਲ ਥਰੂ ਕਰ ਦਿੰਦੇ ਆ ਜਾਂ ਤੁਸੀਂ ਕਸਟਮਰ ਕੇਅਰ ਨਾਲ ਗੱਲ ਕਰਦੇ ਹੋ, ਉੱਥੋਂ ਹੀ ਹੋ ਜਾਂਦਾ। ਪਰ ਇੰਡੀਆ 'ਚ ਹਜੇ ਵੀ ਜਿਵੇਂ ਆਪਾਂ eSIM ਲੈਣਾ, ਸਾਰਿਆਂ ਤੋਂ ਪਹਿਲਾਂ ਤੁਸੀਂ ਦੋ ਵੱਡੀਆਂ ਕੰਪਨੀਆਂ ਦੀ ਗੱਲ ਕਰਦਾ, Airtel ਦੀ ਅਤੇ ਦੂਜੀ ਹੈਗੀ ਹੈ Jio। ਦੋਨਾਂ ਦੀ ਦੋਨੋਂ ਤੁਸੀਂ ਇੱਕੋ ਹੀ ਪ੍ਰੋਸੈਸ ਆ। ਤੁਸੀਂ ਉਹਨਾਂ ਦੀ ਐਪਲੀਕੇਸ਼ਨ 'ਤੇ ਜਾ ਸਕਦੇ ਹੋ, ਤੁਸੀਂ ਉਹਨਾਂ ਦੀ ਵੈਬਸਾਈਟ 'ਤੇ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਇੱਕ ਲਿੰਕ ਉਹਨੇ ਦਿੱਤਾ ਹੋਇਆ Physical SIM to eSIM, ਤੁਸੀਂ ਉੱਤੇ ਕਲਿੱਕ ਕਰਨਾ ਅਤੇ ਇਹ ਤੋਂ ਬਾਅਦ ਇੱਕ ਉਹਨਾਂ ਨੇ ਇੰਸਟਰਕਸ਼ਨ ਦਿੱਤੀਆਂ ਹੋਈਆਂ, ਇੱਕ ਤੁਸੀਂ SMS ਕਰਨਾ, that's it, ਤੁਹਾਡਾ ਕੰਮ ਹੋ ਗਿਆ। ਤੁਹਾਨੂੰ QR code ਆ ਜਾਂਦਾ ਜਾਂ ਇੱਕ ਮੈਸੇਜ ਆ ਜਾਂਦਾ, ਉਹ ਲਿੰਕ 'ਤੇ ਕਲਿੱਕ ਕਰੋ ਅਤੇ ਤੁਹਾਡਾ eSIM install ਹੋ ਜਾਊਗਾ। ਇਹਦੇ ਵਾਸਤੇ ਤੁਹਾਨੂੰ ਵੱਖਰਾ ਸਟੋਰ 'ਤੇ ਜਾਂ ਦੁਕਾਨ 'ਤੇ ਨਹੀਂ ਜਾਣ ਦੀ ਕੋਈ ਵੀ ਲੋੜ ਹੈਗੀ। ਹੁਣ ਜੇ ਆਪਾਂ ਗੱਲ ਕਰੀਏ eSIM ਦੇ ਫਾਇਦਿਆਂ ਦੀ, ਫਾਇਦੇ ਇਸ ਦੇ ਬਹੁਤ ਨੇ। ਪਹਿਲਾ ਫਾਇਦਾ ਹੈਗਾ ਗਾ ਜਿਹੜੀ ਹੈਗੀ ਆ ਨੈਟਵਰਕ ਕੰਪਨੀ। ਨੈਟਵਰਕ ਕੰਪਨੀ ਕੀ ਕਰਦੀ ਆ? ਪਹਿਲਾਂ ਇਹ ਸਿਮ ਬਣਾਉਂਦੀ ਆ, ਉਹ 'ਤੇ ਪਲਾਸਟਿਕ ਲੱਗਦੀ ਆ, ਫਿਰ ਇਹ 'ਤੇ ਇੱਕ ਨੀਚੇ ਤੁਸੀਂ ਦੇਖੀ ਹੋਣੀ ਚਿੱਪ ਹੁੰਦੀ ਆ ਨਾ, ਉਹਦੇ ਦੀ ਕੋਸਟ ਹੁੰਦੀ ਆ, ਫਿਰ ਇਹਦੀ ਪੈਕੇਜਿੰਗ ਹੋ ਗਈ, ਉਸ ਤੋਂ ਬਾਅਦ ਡਿਸਟਰੀਬਿਊਸ਼ਨ ਹੋ ਗਿਆ, ਅਤੇ ਇਹ ਸਾਰੇ ਖਰਚੇ ਜਿਵੇਂ ਲੋਜਿਸਟਿਕ ਖਰਚਾ ਹੋ ਗਿਆ, ਹੋਰ ਖਰਚੇ Physical SIM 'ਤੇ ਲੱਗਦੇ ਆ। ਪਰ ਇਹਦੇ ਉਲਟ eSIM ਦੇ ਉੱਤੇ ਜਿਹੜੀ ਨੈਟਵਰਕ ਕੰਪਨੀ ਆ, ਉਹਦਾ ਕੋਈ ਬਹੁਤਾ ਖਰਚਾ ਨਹੀਂ ਹੁੰਦਾ ਹੈਗਾ। ਉਹ ਇੱਕ ਸੋਫਟਵੇਅਰ ਥਰੂ ਹੀ ਉਹਨੂੰ ਚਲਾ ਦਿੰਦੇ ਆ ਅਤੇ ਉਹ ਚੱਲ ਪੈਂਦਾ ਹੈਗਾ।
ਦੂਜਾ ਵੱਡਾ ਫਾਇਦਾ ਹੈਗਾ ਜਿਹੜਾ ਸਮਾਰਟਫੋਨ ਬਣਾਉਣ ਵਾਲੀਆਂ ਕੰਪਨੀਆਂ। ਸਮਾਰਟਫੋਨ ਬਣਾਉਣ ਵਾਲੀਆਂ ਕੰਪਨੀਆਂ ਜੇ ਇਹ ਛੋਟੀ ਟਰੇ, ਇਹ ਛੋਟੀ ਨਹੀਂ ਹੈਗੀ, ਕਾਫੀ ਵੱਡੀ ਟਰੇ ਹੁੰਦੀ ਹੈ ਇੱਕ ਸਮਾਰਟਫੋਨ ਦੇ ਨਜ਼ਰੀਏ ਨਾਲ। ਜੇ ਸਮਾਰਟਫੋਨ ਦੇ ਵਿੱਚੋਂ ਕੱਢ ਦਿੱਤੀ ਜਾਵੇ ਤਾਂ ਉਹ ਸਪੇਸ ਨੂੰ ਯੂਟੀਲਾਈਜ਼ ਕੀਤਾ ਜਾ ਸਕਦਾ। ਜਿਵੇਂ ਕਿ US ਦੇ ਵਿੱਚ ਕਈ ਸਮਾਰਟਫੋਨ ਆਉਂਦੇ ਜਿਨ੍ਹਾਂ 'ਚ ਇਹ ਫਿਜ਼ੀਕਲ ਟਰੇ ਹੁੰਦੀ ਨਹੀਂ ਅਤੇ ਉਸ ਜਿਹੜਾ ਸਪੇਸ ਆ ਉਹਨੂੰ ਬੈਟਰੀ ਵਧਾ ਕੇ ਯੂਜ਼ ਕੀਤਾ ਜਾਂਦਾ, ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਐਪਲ ਨੇ ਕੀਤਾ। ਆਪਣੇ 17 ਸੀਰੀਜ਼ ਦੇ ਵਿੱਚ eSIM ਵਾਲੇ ਜਿਹੜੇ ਫੋਨ ਆ ਉਹਨਾਂ ਦੇ ਵਿੱਚ ਜਿਹੜਾ ਬੈਟਰੀ ਆ ਉਹਦਾ ਸਾਈਜ਼ ਥੋੜ੍ਹਾ ਜਿਹਾ ਵੱਧਦਾ, ਬੈਟਰੀ ਨਾਲ ਯੂਜ਼ ਕੀਤਾ ਜਾ ਸਕਦਾ ਜਾਂ ਹੋਰ ਕੋਈ ਕੰਪੋਨੈਂਟ ਨਾਲ ਇਹ ਸਪੇਸ ਯੂਟੀਲਾਈਜ਼ ਕੀਤਾ ਜਾ ਸਕਦਾ। ਅਤੇ ਤੀਜਾ ਫਾਇਦਾ ਹੈਗਾ ਜਿਹੜਾ ਯੂਜ਼ਰ ਨੂੰ, ਯੂਜ਼ਰ ਇਹਦੇ ਕਈ ਫਾਇਦੇ ਲੈ ਸਕਦੇ। ਜਿਵੇਂ ਪਹਿਲਾ ਤਾਂ ਹੈਗਾ ਵੀ ਤੁਹਾਡਾ ਜਿਹੜਾ ਸਿਮ ਆ ਸਵੈਪ ਉਹ ਇਹਦੇ 'ਚ ਘੱਟ ਜਾਂਦਾ, ਇਹਦੇ 'ਚ ਉਹਦੀ ਪ੍ਰੋਬੇਬਿਲਿਟੀ ਕਾਫੀ ਘੱਟ ਜਾਂਦੀ ਆ, ਨਾ ਮਾਤਰ ਹੀ ਹੋ ਜਾਂਦੀ ਹੈ। ਦੂਜਾ ਫਾਇਦਾ ਹੈਗਾ ਜੇ ਤੁਹਾਡਾ ਫੋਨ ਚੋਰੀ ਹੁੰਦਾ ਤਾਂ ਕੋਈ ਇਹ ਨਹੀਂ ਹੈਗਾ ਤੁਹਾਡਾ ਫੋਨ ਸਿਮ ਕੱਢ ਕੇ ਸੁੱਟਤਾ ਅਤੇ ਤੁਹਾਡਾ ਫੋਨ ਯੂਜ਼ ਕਰ ਲਿਆ, ਉਹ ਪੋਸੀਬਿਲਿਟੀ ਕਾਫੀ ਘੱਟ ਜਾਂਦੀ ਹੈ ਅਤੇ eSIM ਤਾਂ ਨਿਕਲਦੇ ਨਹੀਂ ਵਿੱਚੋਂ, ਉਹਨੂੰ ਹਟਾਉਣ ਵਾਸਤੇ ਅਲੱਗ ਤੋਂ ਪ੍ਰੋਸੈਸ ਕਰਨਾ ਪਊਗਾ। ਵਰਤੋਂਕਾਰਾਂ ਵਾਸਤੇ ਇੱਕ ਹੋਰ ਫਾਇਦਾ ਇਹ ਹੈ, ਜੇ ਤੁਸੀਂ ਫਰੀਕੁਐਂਟ ਟਰੈਵਲਰ ਹੋ, ਅਲੱਗ-ਅਲੱਗ ਥਾਵਾਂ 'ਤੇ ਜਾਂਦੇ ਰਹਿੰਦੇ ਹੋ, ਸਪੈਸ਼ਲੀ ਹੋਰ ਮੁਲਕਾਂ ਦੇ ਵਿੱਚ, ਤਾਂ ਤੁਸੀਂ ਉੱਥੋਂ ਦਾ eSIM ਤੁਸੀਂ ਪਹਿਲਾਂ ਤੋਂ ਹੀ ਬਾਏ ਕਰ ਸਕਦੇ ਹੋ ਜਿਹੜੇ ਮੁਲਕ ਦੇ ਵਿੱਚ ਤੁਸੀਂ ਜਾਣਾ, ਅਤੇ ਤੁਹਾਨੂੰ ਉੱਥੋਂ ਦੇ ਸਟੋਰ, ਦੁਕਾਨਾਂ 'ਤੇ ਗੇੜੇ ਖਾਣ ਦੀ ਲੋੜ ਨਹੀਂ ਪੈਂਦੀ ਗੀ। ਇਹ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਇੱਕ ਹੋਰ ਚੌਥੇ ਫਾਇਦੇ ਜਿਹੜਾ ਹੈਗਾ ਸਮਾਰਟ ਵਾਚ ਜਾਂ ਟੈਬਲੇਟ ਦੇ ਵਿੱਚ ਯੂਜ਼ ਕਰਨਾ। ਕੰਪਨੀਆਂ ਵਾਸਤੇ ਖਾਸ ਕਰਕੇ ਸਮਾਰਟ ਵਾਚ ਦੇ ਵਿੱਚ ਫਿਜ਼ੀਕਲ ਟਰੇ 'ਤੇ ਸਿਮ ਇਨਸਰਟ ਕਰਨਾ ਜਾਂ ਉਹਦੇ ਵਾਸਤੇ ਸਪੇਸ ਬਣਾਉਣੀ ਕਾਫੀ ਔਖਾ ਟਾਸਕ ਆ, ਅਤੇ ਸੋ ਉਹ eSIM ਨਾਲ ਆਉਂਦੀਆਂ ਨੇ। ਕਈ ਸਮਾਰਟ ਵਾਚ ਨੇ ਜਿਵੇਂ ਗਲੈਕਸੀ ਵਾਚਿਸ ਹੋ ਗਈਆਂ, ਐਪਲ ਵਾਚ ਹੋ ਗਈ ਜਾਂ ਗੂਗਲ ਵਾਚ ਹੋ ਗਈ, ਉਹਦੇ ਵਿੱਚ ਤੁਸੀਂ eSIM insert ਕਰ ਸਕਦੇ ਹੋ ਅਤੇ ਉਹਦੇ ਕਾਫੀ ਜ਼ਿਆਦਾ ਫਾਇਦੇ ਨੇ। ਇਹ ਤੋਂ ਇਲਾਵਾ ਹੁਣ ਜੇ ਆਪਾਂ ਗੱਲ ਕਰੀਏ ਸਿੱਕੇ ਦੇ ਦੂਜੇ ਪਹਿਲੂ ਦੀ, ਦੂਜਾ ਹੈਗਾ ਨੁਕਸਾਨ। ਹੁਣ ਨੁਕਸਾਨ ਉਹਨਾਂ ਵਾਸਤੇ ਹੀ ਆ। ਪਹਿਲਾ ਨੁਕਸਾਨ ਤਾਂ ਇਹ ਹੈ, ਜੇ ਤੁਸੀਂ ਅਕਸਰ ਹੀ ਫੋਨ ਚੇਂਜ ਕਰਦੇ ਰਹਿੰਦੇ ਹੋ, ਥੋੜ੍ਹੇ ਚਿਰ ਬਾਅਦ ਤੁਹਾਨੂੰ ਆਦਤ ਆ ਫੋਨ ਚੇਂਜ ਕਰਨ ਦੀ, ਤੁਸੀਂ eSIM ਨਾ ਲਓ, ਕਿਉਂਕਿ eSIM ਦੀ ਇੱਕ ਹੈਡੇਕ ਆ। ਤੁਸੀਂ ਉਹਨੂੰ Physical SIM ਨੂੰ eSIM ਦੇ ਵਿੱਚ ਤਾਂ ਬਹੁਤ ਈਜ਼ੀਲੀ ਲਿਜਾ ਸਕਦੇ ਹੋ, ਪਰ ਇੱਕ eSIM ਨੂੰ Physical SIM ਵਿੱਚ ਲਿਜਾਣ ਵਾਸਤੇ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਤੁਹਾਨੂੰ ਸਟੋਰ ਵਿਜ਼ਿਟ ਕਰਨਾ ਪੈਂਦਾ ਅਤੇ ਥੋੜ੍ਹੇ ਜਿਹੇ ਇੱਕ ਦੋ ਤੁਹਾਨੂੰ ਪ੍ਰੋਸੀਜਰ ਆ ਉਹ ਕਰਨੇ ਪੈਂਦੇ ਆ, ਅਤੇ ਉਹਦੇ ਨਾਲ ਨਾਲ ਤੁਹਾਡਾ ਜਿਹੜਾ eSIM ਆ ਜਦੋਂ ਵੀ ਕਨਵਰਟ ਹੁੰਦਾ eSIM to physical SIM, physical to eSIM, ਤਾਂ ਤੁਹਾਡੇ ਇੱਕ ਦਿਨ ਵਾਸਤੇ OTPs ਬੰਦ ਹੋ ਜਾਂਦੇ ਆ। ਇਸ ਚੀਜ਼ ਦਾ ਖਾਸ ਧਿਆਨ ਰੱਖਿਓ। ਦੂਜਾ ਨੁਕਸਾਨ ਹੈਗਾ ਜਦੋਂ ਤੁਸੀਂ ਡਿਵਾਈਸ ਟਰਾਂਸਫਰ ਕਰਦੇ ਹੋ ਤਾਂ ਉਹ ਸਮੱਸਿਆ ਬਹੁਤ ਵੱਡੀ ਹੁੰਦੀ ਹੈ। eSIM ਨੂੰ ਇੱਕ ਡਿਵਾਈਸ ਤੋਂ ਦੂਜੀ ਤੱਕ ਲੈ ਕੇ ਆਉਣਾ ਕਾਫੀ ਟੇਢਾ ਕੰਮ ਹੋ ਜਾਂਦਾ। ਸੋ Physical SIM ਉੱਥੇ ਜ਼ਿਆਦਾ ਵਧੀਆ।
ਅਤੇ ਇੱਕ ਹੋਰ ਵੱਡਾ ਨੁਕਸਾਨ ਇਹ ਆ ਵੀ ਗਲੋਬਲ ਸਪੋਰਟ ਹਜੇ ਓਨੀ ਨਹੀਂ ਹੈਗੀ। ਰੀਜ਼ਨ ਇਹ ਹੈ, ਬਹੁਤ ਸਾਰੀਆਂ ਕੰਪਨੀਆਂ ਹਜੇ eSIM ਨੂੰ ਸਪੋਰਟ ਹੀ ਨਹੀਂ ਕਰਦੀਆਂ। ਕੁਛ ਕੁ ਪ੍ਰੀਮੀਅਮ ਬ੍ਰਾਂਡ ਜਿਹੜੇ ਹੈਗੇ ਆ, ਉਹ eSIM use ਕਰਦੇ ਆ ਅਤੇ ਆਪਣੇ ਪ੍ਰੀਮੀਅਮ ਮਾਡਲਾਂ ਦੇ ਵਿੱਚ ਉਹ ਪ੍ਰੋਵਾਈਡ ਕਰਦੇ, ਪਰ ਹਜੇ ਵੀ ਬਜਟ ਦੇ ਵਿੱਚ ਸਮਾਰਟਫੋਨਾਂ ਦੇ ਵਿੱਚ eSIM ਨਹੀਂ ਆਇਆ। ਤੀਜਾ ਨੁਕਸਾਨ ਹੈਗਾ ਪੋਰਟਿੰਗ ਦਾ। ਜਦੋਂ ਤੁਸੀਂ ਪੋਰਟ ਕਰਦੇ ਹੋ, ਜੇ ਤੁਹਾਡਾ Physical SIM ਆ ਤਾਂ ਤੁਸੀਂ ਮੈਸੇਜ ਕਰਨਾ ਅਤੇ ਉਹ ਪੋਰਟ ਦਾ ਤੁਸੀਂ ਮੈਸੇਜ ਕਰਕੇ Physical SIM ਤੁਸੀਂ ਦੂਸਰੀ ਕੰਪਨੀ ਦਾ ਲੈ ਲੈਂਦੇ ਹੋ ਅਤੇ ਉਹ ਤੁਸੀਂ ਚੱਲ ਪੈਂਦਾ, 3 ਤੋਂ 5 ਦਿਨਾਂ ਦੇ ਵਿੱਚ ਚੱਲ ਪੈਂਦਾ। ਪਰ eSIM ਦੇ ਚੱਕਰ ਦੇ ਵਿੱਚ ਕਈ ਵਾਰ ਇਹ ਹੁੰਦਾ, ਜੇ ਤੁਸੀਂ eSIM ਆ ਤਾਂ ਤੁਸੀਂ ਪੋਰਟ ਕਰਦੇ ਹੋ ਤਾਂ ਕੰਪਨੀਆਂ ਉਹਨੂੰ ਥੋੜ੍ਹਾ ਲੰਬਾ ਲਮਕਾ ਦਿੰਦੇ ਅਤੇ ਹੋ ਸਕਦਾ ਵੀ ਹਰ ਵਾਰ ਨਹੀਂ, ਹੋ ਸਕਦਾ ਕਦੇ ਵੀ ਤੁਹਾਡਾ ਜਿਹੜਾ SIM ਆ ਉਹ ਕਈ ਦਿਨ ਨੈਟਵਰਕ ਤੋਂ ਬਾਹਰ ਹੋ ਜਾਏ ਅਤੇ ਇੱਕ ਬਿਨਾਂ ਨੈਟਵਰਕ ਵਾਲੇ ਸਿਚੁਏਸ਼ਨ 'ਚ ਫਸ ਜਾਵੇ। ਪਰ ਹੌਲੀ ਹੌਲੀ ਜਿਵੇਂ ਜਿਵੇਂ ਨੈਟਵਰਕ ਸਹੀ ਹੋਈ ਜਾਂਦੇ ਆ ਤਾਂ ਕੰਪਨੀ ਇਹਨੂੰ ਅਡੈਪਟ ਕਰ ਰਹੀਆਂ, ਤਾਂ ਇਹ ਚੀਜ਼ ਵੱਧ ਰਹੀ ਹੈ ਅਤੇ eSIM totally physical SIM ਵਾਂਗ ਕੰਮ ਕਰਨ ਲੱਗ ਜੂਗਾ। ਹੁਣ ਆਪਾਂ ਗੱਲ ਕਰਦੇ ਹਾਂ ਇਹਦਾ ਜਿਹੜਾ Conclusion ਆ। Conclusion ਦੇ ਵਿੱਚ ਜੇ ਤੁਸੀਂ eSIM ਨੂੰ ਸਮਝਦੇ ਹੋ ਵੀ ਇਹ ਕਿੰਨੀ ਕੁ ਜ਼ਰੂਰੀ ਚੀਜ਼ ਆ, ਮੇਰੇ ਖਿਆਲ ਨਾਲ ਇਹ ਭਵਿੱਖ ਆ। ਹੌਲੀ ਹੌਲੀ ਆਉਣ ਵਾਲੇ ਟਾਈਮ 'ਚ ਤੁਹਾਨੂੰ eSIM ਹੀ ਦਿਖਦਾ ਮਿਲੂਗਾ ਅਤੇ ਸਾਰੀਆਂ ਕੰਪਨੀਆਂ ਡਿਵਾਈਸ ਸਮਾਰਟਫੋਨ ਬਣਾਉਣ ਵਾਲੀਆਂ ਹੋ ਗਈਆਂ ਜਾਂ ਨੈਟਵਰਕ ਕੰਪਨੀ ਹੋ ਗਈ, ਸਾਰੀਆਂ ਹੀ eSIM 'ਤੇ ਸ਼ਿਫਟ ਕਰ ਜਾਣਗੀਆਂ, ਕਿਉਂਕਿ ਇਹਦੇ ਕਾਫੀ ਜ਼ਿਆਦਾ ਬੈਨੀਫਿਟ ਨੇ। ਉਹ ਤੋਂ ਇਲਾਵਾ ਵਰਤੋਂ ਕਰਨ ਨੂੰ ਵੀ ਇਹਦੇ ਫਾਇਦੇ ਦਿਖਣਗੇ ਅਤੇ ਉਹ ਵੀ ਇਹ 'ਤੇ ਹੌਲੀ ਹੌਲੀ ਸ਼ਿਫਟ ਹੋ ਜਾਣਗੇ। ਅਖੀਰ ਦੇ ਵਿੱਚ ਮੈਂ ਬੇਨਤੀ ਕਰਦਾ, ਜੇ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਜੇ ਤੁਸੀਂ ਇਸ ਤਰ੍ਹਾਂ ਦੇ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਹੋਰ ਕਿਸ ਟੌਪਿਕ 'ਤੇ ਵੀਡੀਓ ਬਣਾਇਆ ਜਾਵੇ।